ਹੈ ਬਾਪੂ ਜੀ, ਘੀ ਟਰੰਕ 'ਚ ਰੱਖਿਆ ਵਾ?
ਹਾਂ। ਹਾਂ ਹਾਂ।
ਅੱਛਾ।
ਆਹ ਨਿਆਣੇ ਖਾ ਲੈਂਦੇ, ਕੱਢ ਲੈਂਦੇ ਆ।
ਅੱਛਾ, ਲਓ ਜੀ, ਕਮਾਲ ਦੀ ਗੱਲ ਹੈ।
ਆਪਣੇ ਹੱਥ ਰੱਖੀਦਾ ਜੀ।
ਆਪਣੇ ਹੱਥ ਰੱਖਣਾ ਘੀ?
ਹਾਂ।
ਆ ਲਓ ਜੀ, ਆਹ ਤਾਂ ਕਮਾਲ ਹੈ ਭਾਈ ਸਾਹਿਬ, ਹੈ। ਆ ਦੇਖੋ ਬਾਪੂ ਜੀ ਕੀ ਕਹਿੰਦੇ, ਤੁਹਾਨੂੰ ਵੀ ਨਹੀਂ ਪਤਾ ਕਿੱਥੇ ਰੱਖਿਆ ਵਾ ਇਹਨਾਂ ਨੇ।
ਅਸੀਂ ਤਾਂ ਰੋਟੀ ਦੇ ਦਿੰਦੇ ਆ।
ਅੱਛਾ, ਘੀ ਆਪੇ ਲਾ ਲੈਣਾ ਇਹਨਾਂ ਨੇ। ਹਾਂ, ਲਿਆਓ ਜੀ ਘੀ, ਲੱਜੋ ਜੀ। ਉਤਰ ਜੂਗੇ ਆਪਣੇ ਆਪ ਜੀ?
ਹਾਂ।
ਉਤਰ ਜੂਗੇ?
ਹਾਂ ਹਾਂ।
ਉਤਰੋ, ਉਤਰੋ। ਆ ਲਓ ਜੀ, ਦੇਹਲੀ ਕਾਫੀ ਉੱਚੀ ਹੈ, ਪਰ ਬਾਪੂ ਜੀ 110 ਸਾਲ ਦੇ।
ਚੜ੍ਹਨਾ ਤਾਂ ਹੈ ਓ ਜੀ।
ਹੈ ਜੀ, ਕਿੱਥੇ ਰੱਖਿਆ ਵਾ?
ਉਹ ਟਰੰਕ ਵਿੱਚ ਹੈ।
ਉਹ ਟਰੰਕ, ਚਾਬੀ ਕਿੱਥੇ ਹੈ? 110 ਸਾਲ ਦੇ ਬਾਪੂ ਜੀ ਔਰ ਘੀ ਜਿਹੜਾ ਲੱਭ ਰਹੇ ਜੀ। ਦੇਖੋ ਆਪਣਾ ਘੀ ਰੱਖਿਆ ਸੰਭਾਲ ਕੇ ਇਹਨਾਂ ਨੇ। ਆ ਚਾਬੀ ਲੈ ਰਹੇ ਜੀ ਇੱਥੋਂ, ਇੱਥੋਂ ਚੱਕਣਗੇ ਚਾਬੀ ਜੀ ਬਾਪੂ ਸਰਵਣ ਸਿੰਘ ਜੀ, ਔਰ ਇੱਥੋਂ ਚਾਬੀ ਚੱਕ ਕੇ ਹੁਣ ਘੀ ਕੱਢਣਗੇ ਜੀ। ਆਹ ਕਹਿੰਦੇ ਜੀ ਘੀ ਖਾਣਾ ਚਾਹੀਦਾ, ਡਾਕਟਰ ਕਹਿੰਦੇ ਨਹੀਂ ਖਾਣਾ ਚਾਹੀਦਾ। ਹੁਣ ਆਹ ਤਾਂ ਸਾਨੂੰ ਸਮਝ ਨਹੀਂ ਆਈ ਜੀ ਗੱਲ ਜੀ। ਹੈਲਥ ਫੇਲ ਕਰਤਾ ਜੀ ਹੈਲਥ ਡਿਪਾਰਟਮੈਂਟ। ਦੇਖੋ ਜੀ, ਇਹਨਾਂ ਨੇ ਕਹਿੰਦੇ ਜੀ, ਜਿਹੜੇ ਡਾਕਟਰ ਕਹਿੰਦੇ ਜੀ ਘੀ ਨਹੀਂ ਖਾਣਾ ਚਾਹੀਦਾ, ਇਹ ਕਹਿੰਦੇ ਖਾਣਾ ਚਾਹੀਦਾ ਜੀ। ਆਹ ਦੇਖੋ ਜੀ, ਘੀ ਦੀ ਚਾਬੀ ਲੱਭ ਕੇ ਦੱਸਣਗੇ ਜੀ ਹੁਣ ਜੀ। ਇੱਥੇ ਰੱਖੀ ਵੀ ਚਾਬੀ?
ਹਾਂ ਹਾਂ, ਇਹਦੇ ਵਿੱਚ ਹੈ ਜੀ।
ਆ ਇਹਦੇ ਵਿੱਚ ਚਾਬੀ ਰੱਖੀ ਵੀ ਹੈ।
ਹਾਂ।
ਆ ਪਾਇਓ ਜੀ ਕੈਮਰਾ ਥੋੜ੍ਹਾ ਜਿਹਾ, ਚਾਬੀ ਲੱਭ ਵੀ ਰਹੀ ਹੈ। ਲਓ ਜੀ, ਆਹ ਦੇਖੋ ਤਾਂ ਹੈ ਨਹੀਂ।
ਉਰੇ ਲਿਆਓ ਜੀ।
ਨਹੀਂ ਨਹੀਂ, ਲੱਭੀ ਨਹੀਂ ਜੀ। ਆ ਲਓ, ਲੱਭ ਗਈ।
ਹਾਂ।
ਆ ਲਓ ਜੀ, ਘੀ ਦੀ ਚਾਬੀ ਜੀ। ਆਹ ਦੇਖੋ ਜੀ, ਬਾਪੂ ਸਰਵਣ ਸਿੰਘ ਜੀ, 110 ਸਾਲ ਦੀ ਉਮਰ, ਘੀ ਰੱਖਿਆ ਟਰੰਕ 'ਚ ਇਹਨਾਂ ਨੇ ਆਪਣਾ ਜੀ ਹੁਣ। ਹਾਂ, ਆਹ ਦੇਖੋ ਜੀ, ਘੀ ਕੱਢਣ ਲੱਗੇ ਜੀ ਬਾਪੂ ਜੀ। ਆਹ ਦੇਖੋ ਜੀ, ਹੈਂ, ਡਾਕਟਰ ਕਹਿੰਦੇ ਘੀ ਨਹੀਂ ਖਾਣਾ ਚਾਹੀਦਾ, ਪੀਜੀਆਈ ਵਾਲੇ ਵੀ ਕਹਿੰਦੇ ਘੀ ਨਹੀਂ ਖਾਣਾ ਚਾਹੀਦਾ, ਆ ਬਾਪੂ ਕਹਿੰਦਾ ਮੈਂ ਘੀ ਖਾਂਦਾ ਰੋਜ਼ ਜੀ, ਨਾਲੇ ਰੱਖਿਆ ਟਰੰਕ 'ਚ ਹੈ। ਆਹ ਲਓ ਜੀ। ਹਾਂ, ਕਿਆ ਕਹਿੰਦੇ ਜੀ ਫਿਰ ਹੁਣ ਦੱਸੋ ਤੁਸੀਂ ਫਿਰ ਡਾਕਟਰ ਸਾਹਿਬ, ਤੁਸੀਂ ਵੀ ਦੱਸੋ, ਫਾਰਮੇਸੀ ਕੀਤੀ ਹੋਈ ਤੁਸੀਂ।
ਜੇ ਤਾਂ ਹੁਣ 110 ਸਾਲ ਤੱਕ ਬੰਦਾ ਪਹੁੰਚ ਗਿਆ, ਫਿਰ ਤਾਂ ਅਸੀਂ ਕਿੰਤੂ ਪਰੰਤੂ ਕਰ ਹੀ ਨਹੀਂ ਸਕਦੇ।
ਕਰ ਹੀ ਨਹੀਂ ਨਾ ਸਕਦੇ। ਆਹ ਦੇਖੋ ਜੀ ਘੀ ਜੀ, ਆਹ ਦੇਖੋ ਜੀ ਬਾਪੂ ਜੀ ਨੇ ਘੀ ਰੱਖਿਆ ਜੀ।
ਇਹ ਤਾਂ ਮੇਰੀ ਪੋਲ ਕੱਢਤੀ।
ਹਾਂ, ਪੋਲ ਖੋਲਤੀ, ਅੱਜ ਪੋਲ ਖੋਲਤੀ ਬਾਪੂ ਜੀ ਦੀ।
ਹਾਂ ਯਾਰ।
ਮੈਂ ਤਾਂ ਹੀ ਦੱਸੀ ਵੀ 110 ਸਾਲ ਦੀ ਉਮਰ ਦਾ ਰਾਜ ਵੀ ਦਿਖਾ ਦਈਏ। ਆਹ ਜੀ 110 ਸਾਲ ਦੀ ਉਮਰ ਦਾ ਰਾਜ ਜੀ। ਅੱਛਾ, ਆਹ ਲਿਫਾਫਾ ਲਾ ਕੇ ਰੱਖਿਆ ਹੋਇਆ ਹੈ।
ਹਾਂ ਹਾਂ।
ਖੋਲੋ।
ਆ ਖੋਲ ਲਓ।
ਤੁਸੀਂ ਖੋਲੋ, ਦੇਖਾਂ ਤੁਹਾਡੀ ਤਾਕਤ। ਆਹ ਦੇਖੋ ਤਾਕਤ ਹਾਲ ਹੈ। ਹੈਂ?
ਇਹਨੂੰ ਤਾਂ ਖੋਲਣਾ ਕੁਛ ਨਹੀਂ ਲੱਗਦਾ।
ਅੱਛਾ, ਆਹ ਲਓ ਜੀ, ਘੀ ਦੇਖੋ ਜੀ। ਬਿਲਕੁਲ ਸ਼ੁੱਧ ਘੀ ਜੀ। ਬਾਪੂ ਜੀ ਦੀ ਸਿਹਤ ਦਾ ਰਾਜ ਘੀ ਜੀ। ਡਾਕਟਰ ਕਹਿੰਦੇ ਘੀ ਨਹੀਂ ਖਾਣਾ, ਬਾਪੂ ਜੀ ਕਹਿੰਦੇ ਘੀ ਹੀ ਮੇਰੀ ਉਮਰ ਦਾ ਰਾਜ ਹੈ ਜੀ। 110 ਸਾਲ ਦੀ ਉਮਰ ਹੈ ਬਾਪੂ ਸਰਵਣ ਸਿੰਘ ਜੀ ਦੀ।
ਖਾਣਾ ਚਾਹੀਦਾ।
ਪਿੰਡ ਟੰਗਰਾਲੀ ਹੈ ਜੀ, 111 ਕਹੀ ਜਾਂਦੇ ਜੀ, ਦੇਖੋ।
ਹੋਰ ਖਾਵੇ ਵੀ ਕਿਆ?